ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਸੂਟ ਨੇ, ਸਸਤੇ ਨੇ ਤੇ ਇਹ ਜਿਹੜੇ ਸਾਰੇ ਰੰਗ ਇਹਨਾਂ ਵਿੱਚ ਨਵੇਂ ਐਡ ਹੋਏ ਨੇ। ਇਹਨਾਂ ਦਾ ਪ੍ਰਾਈਸ 540 ਰੁਪਏ ਆ। 540 ਦੀ ਰੇਂਜ ਵਿੱਚ ਸਾਰੇ ਸੂਟ ਨੇ ਜਿਹੜੇ ਫਿਲਹਾਲ ਚੱਲ ਰਹੇ ਨੇ ਤੇ ਇਹਨਾਂ ਦਾ ਜਿਹੜਾ ਫੈਬਰਿਕ ਹੈ ਉਹ ਤੁਹਾਨੂੰ ਕਾਟਨ ਦਾ ਮਿਲੇਗਾ। 2.5 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ ਅਤੇ ਨਾਲ 2.5 ਮੀਟਰ ਦਾ ਹੀ ਦੁਪੱਟਾ ਹੈ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਫੈਬਰਿਕ ਹੈ ਉਹ ਤੁਹਾਨੂੰ ਪਿਓਰ ਕਾਟਨ ਦਾ ਮਿਲੇਗਾ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਦੇ ਨਾਲ ਤੁਹਾਨੂੰ 2.5 ਮੀਟਰ ਦਾ ਹੀ ਦੁਪੱਟਾ ਮਿਲੇਗਾ, ਜਿਹੜੇ ਫਿਲਹਾਲ ਹੁਣ ਤੱਕ ਚੱਲ ਰਹੇ ਨੇ। ਇਹ ਵਾਲੇ ਜਿਹੜੇ ਸੂਟ ਨੇ, ਇਹਦੇ ਵਿੱਚ ਤੁਹਾਨੂੰ ਬਾਟਮ ਵਰਕ ਵਾਲਾ ਮਿਲੇਗਾ, ਦੁਪੱਟਾ 3D contrast ਵਾਲਾ ਮਿਲੇਗਾ ਤੇ ਸ਼ਰਟ ਜਿਹੜੀ ਉਹ ਤੁਹਾਨੂੰ ਪ੍ਰਿੰਟ ਮਿਲੇਗੀ। 630 ਰੁਪਏ ਇਹਨਾਂ ਦਾ ਪ੍ਰਾਈਸ ਹੈ। ਇਹਨਾਂ ਵਿੱਚ ਕੁਛ ਕਲਰ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਫਿਰ ਤੋਂ ਆ ਗਏ ਵੀ ਤੁਹਾਨੂੰ 540 ਵਿੱਚ ਮਿਲੇਗਾ। ਤੁਹਾਨੂੰ ਗਲੇ ਤੇ ਕਢਾਈ ਮਿਲੇਗੀ। ਬਾਟਮ ਇਹਨਾਂ ਦੀ ਪੋਲਕਾ ਡੋਟ ਵਾਲੀ ਪ੍ਰਿੰਟਡ ਮਿਲੇਗੀ ਤੇ ਸ਼ਰਟ ਵੀ ਪ੍ਰਿੰਟਡ ਹੈ ਫਲਾਵਰਿੰਗ ਵਾਲੀ ਤੇ ਜਿਹੜੀ ਸ਼ਰਟ ਤੇ ਵੀ ਤੁਹਾਨੂੰ ਪ੍ਰਿੰਟ ਹੋਇਆ ਪਿਆ ਵੀ ਫਲਾਵਰਸ ਦੇ ਨਾਲ ਆਏਗੀ। ਬਾਟਮ ਇਹਨਾਂ ਦੀ ਪਲੇਨ ਆਏਗੀ। ਇਹ ਜਿਹੜੇ ਹੁਣ ਸੂਟ ਚੱਲ ਰਹੇ ਨੇ, ਸਾਰੇ 540 ਰੁਪੀਸ ਦੇ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰੋਗੇ, ਤੁਹਾਨੂੰ 540 ਰੁਪਿਆਂ ਦੇ ਵਿੱਚ ਮਿਲੇਗਾ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਪਹਿਲੀਆਂ ਅਪਡੇਟਸ ਪਾਈਆਂ ਨੇ ਉਹਨਾਂ ਦੇ ਵਿੱਚੋਂ। ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਆ ਕੇ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਹਮੇਸ਼ਾ ਟਰੈਂਡੀ ਅਤੇ ਐਕਸਕਲੂਸਿਵ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ, ਜਿਹੜੀਆਂ ਮੋਸਟਲੀ ਅਵੇਲੇਬਲ ਹੁੰਦੀਆਂ ਨੇ। ਇਹਨਾਂ ਵਿੱਚ ਸਿੰਗਲ ਸਿੰਗਲ ਕਲਰ ਆਪਸ਼ਨ ਹੈ। ਇਹਨਾਂ ਦੇ ਵਿੱਚ ਬਾਟਮ 'ਤੇ ਵਰਕ ਹੈ ਪ੍ਰੋਪਰ, ਦੁਪੱਟੇ ਦੇ ਨਾਲ ਲੈਸ ਲੱਗੀ ਹੈ। ਅਤੇ ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ। ਕਲੈਕਸ਼ਨਾਂ ਬਹੁਤ ਪਿਆਰੀਆਂ ਅਤੇ ਸੋਹਣੀਆਂ ਨੇ, ਸਾਰੀਆਂ ਅਵੇਲੇਬਲ ਨੇ। ਇਹਦੇ ਵਿੱਚ ਮਿਕਸ ਹੋਈਆਂ ਨੇ ਜਿਹੜੀਆਂ 540 ਵਾਲੀਆਂ, ਇਹ ਐਮਬਰੋਇਡਰੀ ਵਾਲੀਆਂ ਨੇ ਵੀ 540 ਵਿੱਚ ਹੀ ਆਉਣੀਆਂ, ਬਟ ਇਹਨਾਂ 'ਤੇ ਕਢਾਈ ਹੋਈ ਹੈ। ਇਹਦੇ ਆਹ ਜਿਹੜਾ ਤੁਹਾਨੂੰ ਇੱਥੇ ਫਿਲਹਾਲ ਸੂਟ ਸ਼ੋਅ ਹੋ ਰਿਹਾ, 580 ਵਿੱਚ ਤੁਹਾਨੂੰ ਮਿਲੇਗਾ। ਤਿੰਨ ਕਲਰ ਆਪਸ਼ਨ ਇਹਦੇ ਵਿੱਚ ਆਉਣਗੇ। ਬਾਕੀ ਜੇਕਰ ਕੁਐਰੀ ਕਰਨੀ ਤਾਂ ਨੰਬਰ ਦਿੱਤਾ ਹੈ। ਵੀਡੀਓ ਹਮੇਸ਼ਾ ਮੇਰੀ ਛੋਟੀ ਜਿਹੀ ਹੁੰਦੀ ਹੈ, ਅੱਜ ਵੀ ਛੋਟੀ ਜਿਹੀ ਵੀਡੀਓ ਹੈ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਅਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.